ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਬਹੁਤ ਹੀ ਜ਼ਿਆਦਾ ਪਿਆਰੇ, ਸੋਹਣੇ ਤੇ ਨਵੇਂ-ਨਵੇਂ ਸੂਟ ਆਏ ਨੇ, ਰੰਗ ਬਹੁਤ ਪਿਆਰੇ ਨੇ। ਤੁਹਾਨੂੰ ਸਭ ਨੂੰ ਜਿਹੜੇ ਕਿ ਰੰਗ ਬਹੁਤ ਪਸੰਦ ਆਉਣਗੇ। ਮਸਲੀਨ ਦੇ ਸੂਟ ਆਏ ਨੇ, ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ। ਰੰਗ ਇਹਦੇ ਵਿੱਚ ਲਗਭਗ 60 ਤੋਂ 70 ਨੇ ਤੇ ਸਾਰੇ ਹੀ ਰੰਗ ਜਿਹੜੇ ਨੇ ਅਵੇਲੇਬਲ ਨੇ। ਇਹਨਾਂ ਵਿੱਚ ਜਿਹੜੇ ਕਿ ਫੈਬਰਿਕ ਹੈ ਉਹ ਤੁਹਾਨੂੰ ਮਿਲ ਜੇਗਾ ਮਸਲੀਨ ਦੇ ਸਟੱਫ ਨਾਲ, ਆਲ ਓਵਰ 5 ਮੀਟਰ ਦਾ ਸੂਟ, ਬੈਸਟ ਕੁਆਲਿਟੀ ਵਿੱਚ ਤੁਹਾਨੂੰ ਸੂਟ ਮਿਲੇਗਾ। ਦੁਪੱਟਾ ਜਿਹੜਾ ਨਾਲ ਆਏਗਾ ਉਹ ਹਾਫ ਪਿਓਰ ਦਾ ਆਏਗਾ ਤੇ ਸਾਈਡ ਤੇ ਦੁਪੱਟੇ ਜਿਹੜੀ ਲੈਸ ਲੱਗੀ ਹੈ। ਇਹਦੇ ਵਿੱਚ 50 ਡਿਜ਼ਾਈਨ ਜਿਹੜੇ ਨੇ ਉਹ ਆਏ ਨੇ। ਗਲੇ ਤੇ ਤੁਹਾਨੂੰ ਜਿਹੜਾ ਹੈ ਕਿ ਬਹੁਤ ਹੀ ਪਿਆਰਾ ਲੇਸ ਲੱਗੀ ਐਮਬ੍ਰੋਇਡਰੀ ਮਿਲੇਗੀ, ਲੈਸ ਦੇ ਨਾਲ ਇਹ ਹੈ ਕਿ ਤੁਹਾਨੂੰ ਬੀਡਸ ਵੀ ਲੱਗੇ ਮਿਲ ਜਾਣਗੇ। ਰੰਗ ਇਹਦੇ ਵਿੱਚ ਜਿਵੇਂ ਕਿ ਮੈਂ ਦੱਸਿਆ ਕਿ ਲਗਭਗ 50 ਨੇ ਤੇ ਸਾਰੇ ਹੀ ਰੰਗ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਨੂੰ ਅਗਰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਇਹਨਾਂ ਸੂਟਾਂ ਬਾਰੇ ਵਿੱਚ, ਤਾਂ ਨੰਬਰ ਮੈਂ ਆਪਣਾ 6239245750 ਦਿੱਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਰੰਗ ਜਿਵੇਂ ਕਿ ਇਹਦੇ ਵਿੱਚ 50 ਨੇ, ਮਸਲੀਨ ਦਾ ਤੁਹਾਨੂੰ 5 ਮੀਟਰ ਦਾ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ। ਪ੍ਰਾਈਸ ਇਹਦਾ 1099 ਆ। 1100 ਦੇ ਵਿੱਚ ਤੁਹਾਨੂੰ ਇਹ ਜਿਹੜਾ ਬਹੁਤ ਹੀ ਪਿਆਰਾ 5 ਮੀਟਰ ਦਾ ਮਸਲੀਨ ਦਾ ਆਲ ਓਵਰ ਬੈਸਟ ਕੁਆਲਿਟੀ ਦਾ ਸੂਟ, ਗਲੇ ਤੇ ਤੁਹਾਨੂੰ ਇੱਕ ਪੱਟੀ ਲੱਗੀ ਮਿਲੇਗੀ, ਨਾਲ ਬੀਡਸ ਲੱਗੇ ਮਿਲਣਗੇ। ਦੁਪੱਟਾ ਇਹਦੇ ਵਿੱਚ ਤੁਹਾਨੂੰ ਹਾਫ ਪਿਓਰ ਦਾ ਮਿਲੇਗਾ ਤੇ ਨਾਲ ਸਾਈਡ ਤੇ ਲੈਸ ਲੱਗੀ ਆ। ਲੈਸ ਜਿਹੜੀ ਹੈ ਉਹ ਸ਼ਰਟ ਦੇ ਵਿੱਚ ਜਿਹੜਾ ਕਿ ਜ਼ਿਆਦਾ ਕਲਰ ਉੱਭਰ ਕੇ ਆਉਂਦਾ ਪਿਆ, ਉਹਦੇ ਨਾਲ ਕੰਟਰਾਸਟ ਕਰਕੇ ਬਹੁਤ ਪਿਆਰਾ ਹੀ ਜਿਹੜਾ ਇਹਦਾ ਕੁਆਲਿਟੀ ਦਾ ਦਿੱਤਾ ਗਿਆ ਹੈ। ਸਿਰਫ ਤੇ ਸਿਰਫ 1100 ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ। ਤੁਸੀਂ ਇਹਨਾਂ ਬਾਰੇ ਵਿੱਚ ਹੋਰ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਤੇ ਅਗਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਸੂਟ ਸੇਲ ਕਰਦੇ ਪਏ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਦੱਸ ਦਿਓ, ਨੰਬਰ 'ਤੇ ਜਾ ਕੇ ਆਪਣਾ ਨੇਮ ਤੇ ਸਿਟੀ ਦਾ ਨੇਮ ਨਾਲ ਦੱਸ ਦੇਣਾ ਕਿ ਤੁਸੀਂ ਰੀਸੇਲ ਕਰਨਾ ਚਾਹੁੰਦੇ ਹੋ, ਤਾਂ ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਹਰ ਤਰ੍ਹਾਂ ਦੀਆਂ ਆਉਂਦੀਆਂ ਨੇ ਅਪਡੇਟਸ, ਉਹ ਆ ਜਾਇਆ ਕਰਨਗੀਆਂ। ਤੁਸੀਂ ਫਿਰ ਉੱਥੋਂ ਆਪਣੇ ਅਕੋਰਡਿੰਗਲੀ ਆਪਣਾ ਮਾਰਜਨ ਰੱਖ ਕੇ ਜਿਹੜੇ ਕਿ ਸੂਟਾਂ ਨੂੰ ਅੱਗੇ ਫੋਰਵਰਡ ਕਰ ਸਕਦੇ ਹੋ। ਬਾਕੀ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ, ਮੈਂ ਬਹੁਤ ਜ਼ਿਆਦਾ ਤਰ੍ਹਾਂ ਦੀਆਂ ਕਲੈਕਸ਼ਨਾਂ ਨਹੀਂ ਲੈ ਕੇ ਆਈ, ਬਹੁਤ ਥੋੜ੍ਹੇ ਜਿਹੇ ਕਲੈਕਸ਼ਨਾਂ ਲੈ ਕੇ ਆਈ, ਕਿਉਂਕਿ ਇਹਨਾਂ ਵਿੱਚ ਹੀ ਰੰਗ ਕਾਫੀ ਨੇ ਤੇ ਇਸ ਲਈ ਇਹਨਾਂ ਦੇ ਬਾਰੇ ਕੁਝ ਵੀ ਹੋਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਹੋਇਆ। ਸੂਟ ਇਹ ਸਾਰੇ ਅਵੇਲੇਬਲ ਨੇ, ਬੈਸਟ ਕੁਆਲਿਟੀ ਵਿੱਚ ਆਉਣਗੇ। 1099 ਵਿੱਚ 1100 ਰੁਪਏ ਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਤੁਹਾਡੇ ਘਰ ਤੱਕ ਜਿਹੜੇ ਇਹ ਸੂਟ ਨੇ ਬਿਲਕੁਲ ਹੀ ਫ੍ਰੀ ਸ਼ਿਪਿੰਗ ਦੇ ਵਿੱਚ ਪਹੁੰਚਣਗੇ, ਕੋਈ ਵੀ ਐਕਸਟਰਾ ਰੁਪੀਸ ਨਹੀਂ ਲੱਗਣਗੇ। ਜੋ ਵੀ ਮੈਂ ਇੱਥੇ ਰੇਟ ਦੱਸਿਆ ਉਹੀ ਤੁਹਾਨੂੰ ਫਾਈਨਲ ਰੇਟ ਲੱਗੇਗਾ, 1100 ਰੁਪਏ।
ਕੋਈ ਵੀ ਸੂਟ ਅਗਰ ਤੁਸੀਂ ਅੱਜ ਦੀ ਵੀਡੀਓ ਵਿੱਚੋਂ ਬਾਏ ਕਰਦੇ ਹੋ ਤਾਂ ਤੁਹਾਨੂੰ ਕੋਈ ਵੀ ਜਿਹੜਾ ਸ਼ਿਪਿੰਗ ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸੂਟ ਜਿਹੜੇ ਕਿ ਸਾਰੇ ਹੀ ਅਵੇਲੇਬਲ ਨੇ, ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਇਹਨਾਂ ਵਿੱਚ ਸੂਟਾਂ 'ਚ ਕੋਈ ਕੰਪਲੇਨ ਨਹੀਂ ਆ। ਰੰਗ ਵੀ ਇਹਨਾਂ ਦਾ ਸੇਮ ਐਜ਼ it is ਰਹੇਗਾ। ਕੋਈ ਰੰਗ ਉਤਰਨ ਵਾਲਾ ਦਾ ਵੀ ਕੋਈ ਡਰ ਨਹੀਂ ਹੈ, ਨਾ ਹੀ ਦੁਪੱਟੇ ਦਾ, ਨਾ ਹੀ ਸੂਟ ਦਾ। ਇਹ ਵਾਲੇ ਸੂਟ ਤੇ ਦੇਖੋ, ਜਿਹੜਾ ਪਹਿਲੇ ਗਿਆ ਸੀ ਉੱਤੇ ਬਟਨ ਲੱਗੇ ਨੇ, ਕੁਛ ਤੇ ਬੀਡਸ ਲੱਗੇ ਨੇ। ਜਿਵੇਂ ਦਾ ਡਿਜ਼ਾਈਨ ਹੈ, ਉਹਦੇ ਅਕੋਰਡਿੰਗਲੀ ਜਿਹੜਾ ਇਹਨਾਂ ਸੂਟਾਂ ਨੂੰ ਸੈੱਟ ਕੀਤਾ ਗਿਆ ਹੈ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਇਹ ਸੂਟ ਤੁਹਾਨੂੰ 50 ਰੰਗਾਂ ਦੇ ਵਿੱਚ ਮਿਲ ਜਾਣਗੇ। ਇਹ ਜਿਹੜਾ ਬਲੈਕ ਕਲਰ ਵਿੱਚ ਹੈਂਡ ਵਰਕ ਦੇ ਨਾਲ ਸਿੰਗਲ ਕਲਰ ਵਿੱਚ ਸੂਟ ਆਇਆ ਏ, ਇਹਦੇ ਵਿੱਚ ਇੱਕੋ ਹੀ ਕਲਰ ਹੈ, ਹੋਰ ਅਜੇ ਇਹਦੇ ਵਿੱਚ ਕਲਰ ਨਹੀਂ ਆਏ। ਅੱਗੋਂ ਆਉਣਗੇ ਤੇ ਮੈਂ ਇੱਥੇ ਐਡ ਕਰ ਦਿਆਂਗੀ। ਇਹਦੇ ਵਿੱਚ ਵੀ ਸਿੰਗਲ ਹੀ ਆਇਆ ਹੈ ਔਰਗੈਂਜ਼ਾ ਦੇ ਵਿੱਚ। ਇਹ ਖੀਨ ਖਾਬ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਬਾਟਮ ਪਲੇਨ ਹੈ, ਸ਼ਰਟ ਬਹੁਤ ਪਿਆਰੀ ਪ੍ਰਿੰਟਡ ਵਿੱਚ ਆਏਗੀ। ਖੀਨ ਖਾਬ ਇਹਦਾ ਓਰੀਜਨਲ ਫੈਬਰਿਕ ਹੈ। 1000 ਰੁਪਏ ਰੇਟ ਹੈ। ਸੂਟ ਇਹਦੇ ਵਿੱਚ ਜਿਹੜੇ ਪੰਜ ਰੰਗ ਨੇ, ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਹੈ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਤੇ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.